ਆਜੋ ਆਜੋ ਪੁੱਤ, ਅਸੀਂ ਤਾਂ ਤੈਨੂੰ ਬੜੇ ਚਿਰਾਂ ਦੇ ਉਡੀਕਣ ਡਏ ਆ, ਤੂੰ ਤਾਂ ਲੇਟ ਹੀ ਹੋ ਗਈ ਆਂ।
ਚਲੋ ਚਲੋ ਹਾਂਜੀ ਹਾਂਜੀ, ਚਲੋ। ਕੀ ਨੇਮ ਤੁਹਾਡਾ?
ਸ਼ਰਨਜੀਤ ਕੌਰ।
ਠੀਕ ਜੇ, ਤੇ ਕੀ ਗੱਲ ਹੋ ਗਈ, ਕੀ ਪ੍ਰੋਬਲਮ ਆ?
ਪਤਾ ਨਹੀਂ, ਕਾਫੀ ਦਿਨ ਹੋ ਗਏ ਆ, ਮਨ ਜਿਹਾ ਬੜਾ ਖਰਾਬ ਹੁੰਦਾ ਤੇ ਉਲਟੀਆਂ ਜਿਹੀਆਂ ਆਉਂਦੀਆਂ ਨੇ।
ਅੱਛਾ ਅੱਛਾ, ਤੇ ਕਿੱਦਾਂ ਮਤਲਬ ਕੁਝ ਖਾਦਾ ਤਾਂ ਨਹੀਂ ਇਦਾਂ ਦਾ ਕੁਝ?
ਨਹੀਂ ਨਹੀਂ, ਐਸਾ ਤੇ ਕੁਛ ਨਹੀਂ ਖਾਧਾ।
ਅੱਛਾ, ਤੇ ਭੁੱਖ ਵਗੈਰਾ ਲੱਗਦੀ ਕਿ ਨਹੀਂ ਟਾਈਮ ਨਾਲ?
ਨਹੀਂ, ਇੰਨੀ ਨਹੀਂ ਲੱਗਦੀ ਹੈਗੀ।
ਅੱਛਾ ਅੱਛਾ, ਚਲੋ ਕੋਈ ਨਹੀਂ, ਆਪਾਂ ਚੈੱਕ ਕਰਦੇ ਆ, ਫਿਰ ਦੇਖਦੇ ਆ ਕੀ ਪ੍ਰੋਬਲਮ ਆ। ਪਹਿਲਾਂ ਹੋਇਆ ਕਦੇ ਇਦਾਂ?
ਨਹੀਂ, ਪਹਿਲਾਂ ਤਾਂ ਨਹੀਂ ਹੋਇਆ।
ਅੱਛਾ ਅੱਛਾ, ਠੀਕ ਜੀ ਠੀਕ ਜੀ, ਕੋਈ ਨਹੀਂ, ਦੇਖ ਲੈਨੇ ਆ। ਹਮ, ਪਤਾ ਕੀ ਹੈ ਆਂਟੀ, ਤੁਸੀਂ ਇਹਨਾਂ ਦਾ ਧਿਆਨ ਰੱਖਿਆ ਕਰੋ, ਹਾਰਟ ਬੀਟ ਤੇ ਇਹਨਾਂ ਦੀ ਬਹੁਤ ਵਧੀਆ, ਤੇ ਮੈਨੂੰ ਲੱਗਦਾ ਕਿ ਇਹ ਆਪਣਾ ਧਿਆਨ ਨਹੀਂ ਰੱਖਦੇ ਹੈਗੇ। ਤੇ ਮੈਂ ਉੱਦਾਂ ਤੁਹਾਨੂੰ ਕੁਝ ਦਵਾਈਆਂ ਲਿਖ ਕੇ ਦਿੰਨੀ ਆ, ਤੇ ਉਹ ਤੁਸੀਂ ਮੰਗਵਾ ਲਿਓ, ਸਾਡੇ ਇੱਧਰ ਸਟੋਰ ਤੋਂ ਹੀ ਮਿਲ ਜਾਣੀਆਂ ਵਾ ਜਿੱਥੇ ਮੈਂ ਕਰਦੀ ਆ ਜੌਬ। ਤੇ ਤੁਸੀਂ ਆਪਣਾ ਧਿਆਨ ਰੱਖੋ, ਤੇ ਉੱਦਾਂ ਫਿਕਰ ਵਾਲੀ ਕੋਈ ਗੱਲ ਨਹੀਂ ਹੈ, ਬਸ ਇਹ ਹੈ ਕਿ ਖਾਣ ਪੀਣ ਦਾ ਕੁਝ ਹੋਇਆ ਵਾ, ਤੇ ਕੋਈ ਗੱਲ ਨਹੀਂ। ਤੇ ਮੈਂ ਦਵਾਈਆਂ ਲਿਖ ਕੇ ਦਿੰਨੀ ਆ, ਤੇ ਉਹ ਤੁਸੀਂ ਫਿਰ ਲੈ ਆਇਓ, ਠੀਕ ਹੈ? ਅਹ ਵੈਸੇ ਤੇ ਕੋਈ ਵੀ ਡਰ ਵਾਲੀ ਗੱਲ ਨਹੀਂ ਹੈ, ਤੁਸੀਂ ਬਿਲਕੁਲ ਵੀ ਨਾ ਡਰੋ ਆਂਟੀ, ਤੇ ਦੀਦੀ ਤੁਸੀਂ ਵੀ ਨਾ ਬਿਲਕੁਲ ਡਰੋ, ਕੋਈ ਡਰ ਵਾਲੀ ਗੱਲ ਨਹੀਂ ਹੈਗੀ। ਤੇ ਜਿਹੜੇ ਤੁਸੀਂ ਮੈਨੂੰ ਸਿੰਪਟਮਸ ਦੱਸੇ ਆ ਨਾ, ਇਹਦੇ ਤੋਂ ਉੱਤੇ ਵੈਸੇ ਇਹੀ ਲੱਗ ਰਿਹਾ ਕਿ ਤੁਸੀਂ ਮਾਂ ਬਣਨ ਵਾਲੇ ਹੋ, ਖੁਸ਼ਖਬਰੀ ਆ। ਤੇ ਪਰ ਫਿਰ ਵੀ ਆਂਟੀ ਜੀ, ਅਸੀਂ ਇੱਕ ਵਾਰੀ ਕਨਫਰਮ ਕਰਨ ਵਾਸਤੇ ਨਾ ਇਹਨਾਂ ਦਾ ਇੱਕ ਟੈਸਟ ਹੋਣਾ ਆ, ਤੇ ਉਹ ਕਰਨਾ ਜ਼ਰੂਰੀ ਆ। ਤੇ ਏਦਾਂ ਕਰਿਓ, ਤੁਸੀਂ ਇਹਨਾਂ ਨੂੰ ਦੀਦੀ ਨੂੰ ਨਾ ਸਾਡੇ ਕਲੀਨਿਕ ਲੈ ਕੇ ਆ ਜਿਓ, ਤੇ ਉੱਥੇ ਇੱਕ ਵਾਰੀ ਮੈਂ ਇਹ ਵਾਲਾ ਟੈਸਟ ਕਰਕੇ ਦੇਖ ਲਾਂਗੀ, ਤੇ ਉਹ ਤੋਂ ਫਿਰ ਸਾਨੂੰ ਸ਼ੋਰ ਹੋ ਜਾਊਗਾ ਕਿ ਕਨਫਰਮੇਸ਼ਨ ਹੋ ਜਾਊਗੀ ਕਿ ਹੈ ਜਾਂ ਕਿ ਨਹੀਂ। ਤੇ ਬਾਕੀ ਤੁਸੀਂ ਡਰਨਾ ਕਿਸੇ ਗੱਲੋਂ ਨਹੀਂ ਆ, ਤੇ ਬਾਕੀ ਅਸੀਂ ਉਹ ਟੈਸਟ ਕਰਾਂਗੇ ਤੇ ਉਹਦੇ 'ਚ ਵੀ ਕੋਈ ਖਤਰਾ ਨਹੀਂ ਹੈ, ਤੇ ਤੁਸੀਂ ਆ ਜਿਓ ਫਿਰ ਆਂਟੀ ਜੀ ਨੂੰ ਲੈ ਕੇ।
ਚੱਲ ਪੁੱਤ, ਤੂੰ ਕਰਮਾਂ ਵਾਲੀ ਹੋਏ, ਮਹਾਰਾਜ ਮੇਰੀ ਨੂੰਹ ਦੀ ਸੁਣ ਲੈ ਤੇ ਮੈਂ ਪਹਿਲਾਂ ਤੈਨੂੰ ਡੱਬਾ ਦੇ ਕੇ ਆਵਾਂਗੀ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਇਦਾਂ ਦੀ ਤੇ ਕੋਈ ਨਹੀਂ ਆ, ਕੋਈ ਗੱਲ ਨਹੀਂ। ਤੇ ਤੁਸੀਂ ਟੈਨਸ਼ਨ ਨਾ ਲਓ, ਤੇ ਫਿਰ ਅਸੀਂ ਅ, ਮੈਂ ਚੱਲਦੀ ਆ, ਤੇ ਦਵਾਈਆਂ ਤੁਹਾਨੂੰ ਮੈਂ ਲਿਖ ਕੇ ਦੇ ਦਿੰਦੀ ਆ, ਉਹ ਤੁਸੀਂ ਲੈ ਕੇ ਦੇਣੀਆਂ ਇਹਨਾਂ ਨੂੰ। ਤੇ ਬਾਕੀ ਇਹਨਾਂ ਨੂੰ ਟਾਈਮ ਨਾਲ ਕੱਲ ਚੇਤੇ ਨਾਲ ਲੈ ਆਇਓ ਫਿਰ ਕਲੀਨਿਕ।
ਕੋਈ ਨਹੀਂ, ਜੇ ਤੁਸੀਂ ਕੱਲ ਕਹਿੰਦੇ ਤੇ ਕੱਲ ਵੀ ਆਖੋਗੇ ਤੇ ਅਸੀਂ ਸ਼ਾਮਾਂ ਨੂੰ ਵੀ ਲੈ ਆਵਾਂਗੇ।
ਨਹੀਂ, ਕੱਲ ਹੀ ਲੈ ਆਇਓ, ਸ਼ਾਮ ਨੂੰ ਤੇ ਫਿਰ ਮੈਂ ਚੱਲ ਜਾਂਦੀ ਆ ਨਾ, ਫਿਰ ਮੈਂ ਹੋਣਾ ਨਹੀਂ ਹੈ, ਤੇ ਤੁਸੀਂ ਕੱਲ ਆਇਓ।
ਚਲੋ ਕੋਈ ਨਹੀਂ।
ਹਾਂਜੀ, ਚਲੋ ਠੀਕ ਹੈ ਫਿਰ। ਧਿਆਨ ਨਹੀਂ ਨਹੀਂ, ਬਸ ਚਾਹ ਨਹੀਂ ਜੇ ਪੀਣੀ ਤੇ।
ਬਹਿ ਜਾਓ, ਚਾਹ ਧਰੀ। ਦੋ ਮਿੰਟ ਲੱਗਣੇ ਮੈਂ ਕਿਹਾ।
ਨਹੀਂ ਨਹੀਂ, ਬਸ। ਤੇ ਤੁਸੀਂ ਨਾ ਆਪਣਾ ਧਿਆਨ ਰੱਖਿਓ ਖਾਣ ਪੀਣ ਦਾ ਸਾਰਾ, ਠੀਕ ਹੈ?
ਠੀਕ।
ਹਾਂਜੀ, ਤੇ ਟੈਨਸ਼ਨ ਨਹੀਂ ਲੈਣੀ ਕਿਸੇ ਵੀ ਗੱਲ ਦੀ, ਤੇ ਪੋਜ਼ਿਟਿਵ ਹੀ ਚੀਜ਼ ਹੋ ਰਹੀ ਹੈ, ਸਭ ਕੁਝ ਵਧੀਆ ਕਰ ਰਿਹਾ। ਤੇ ਚਲੋ ਠੀਕ ਹੈ ਫਿਰ ਹੈ, ਚਲੋ ਠੀਕ ਹੈ ਫਿਰ।
ਪੁੱਤ ਮੈਂ ਕਹਿੰਦੀ ਦੋ ਮਿੰਟ ਲੱਗਣੇ।
ਨਹੀਂ ਨਹੀਂ ਆਂਟੀ, ਬਸ।
ਪੁੱਤ, ਮੈਂ ਸੱਚੀ ਦਾਦੀ ਬਣਨ ਵਾਲੀ?
ਹਾਂਜੀ ਆਂਟੀ ਜੀ, ਤੁਸੀਂ ਦਾਦੀ ਬਣਨ ਵਾਲੇ ਜੇ, ਪਰ ਇਹ ਗੱਲ ਵਾ, ਇੱਕ ਵਾਰੀ ਉਹ ਟੈਸਟ ਜਿਹੜਾ ਮੈਂ ਤੁਹਾਨੂੰ ਕਿਹਾ ਨਾ, ਉਹ ਕਰਨਾ ਪੈਣਾ ਵਾ, ਉਹ ਤੋਂ ਫਿਰ ਸਾਨੂੰ ਪੱਕਾ ਹੋ ਜਾਊਗਾ।
ਚੱਲ ਪੁੱਤ, ਸਾਨੂੰ ਜਦੋਂ ਵੀ ਤੂੰ ਕਹੇਂਗੀ ਨਾ, ਅਸੀਂ ਉਸੇ ਵੇਲੇ ਆ ਜਾਂਗੇ, ਫੋਨ ਕਰਕੇ ਹੀ ਆਵਾਂਗੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਤੁਸੀਂ ਫੋਨ ਕਰ ਲਿਓ। ਕਈ ਵਾਰੀ ਮੈਂ ਇੱਧਰ ਉੱਧਰ ਗਈ ਹੁੰਦੀ ਆ, ਪੇਸ਼ੈਂਟ ਹਨਾ ਕੋਈ ਐਮਰਜੈਂਸੀ ਹੋਏ। ਤੇ ਇਹ ਆ ਵੀ ਇਹਨਾਂ ਦਾ ਪ੍ਰੋਪਰ ਹੁਣ ਧਿਆਨ ਰੱਖਿਓ, ਮਤਲਬ ਬੈੱਡ ਤੋਂ ਥੱਲੇ ਨਹੀਂ ਉਤਰਨ ਦੇਣਾ, ਨਾ ਧੁੱਪੇ ਛਾਵੇਂ ਕੰਮ ਕਰਨ ਕੋਈ, ਤੇ ਖਾਣ ਪੀਣ ਦਾ ਤੇ ਜ਼ਿਆਦਾ ਧਿਆਨ ਰੱਖਣਾ ਜੀ।
ਨਹੀਂ ਪੁੱਤ, ਮੈਂ ਬਿਲਕੁਲ ਇਹਦਾ ਧਿਆਨ ਰੱਖਾਂਗੀ, ਤੂੰ ਫਿਕਰ ਨਾ ਕਰ ਮੇਰੀ ਧੀ।
ਹਾਂਜੀ ਹਾਂਜੀ, ਪਤਾ ਕੀ, ਇਹ ਬੜਾ ਸੈਂਸਿਟਿਵ ਟਾਈਮ ਹੁੰਦਾ ਵਾ ਤੇ ਇਹਦੇ ਵਿੱਚ ਧਿਆਨ ਰੱਖਣਾ ਪੈਂਦਾ ਵਾ। ਤੇ ਬਾਕੀ ਆ ਜਾਇਓ ਤੁਸੀਂ ਕੱਲ ਤੇ ਫਿਰ ਸਾਰਾ ਕਲੀਅਰ ਹੋ ਜਾਊਗਾ ਸਾਨੂੰ।
ਕੋਈ ਨਹੀਂ, ਮੈਂ ਮੁੰਡੇ ਦੇ ਨਾਲ ਹੀ ਆਪ ਵੀ ਆਵਾਂਗੀ।
ਹਾਂਜੀ ਹਾਂਜੀ, ਤੁਸੀਂ ਇਹਨਾਂ ਦੇ ਹਸਬੰਡ ਨੂੰ ਵੀ ਨਾਲ ਲੈ ਕੇ ਆਓ, ਕੁਝ ਗੱਲਾਂ ਦੱਸਣੀਆਂ ਹੁੰਦੀਆਂ, ਉਹਨਾਂ ਨੂੰ ਵੀ ਪਤਾ ਹੋਏ। ਹਾਂਜੀ।
ਹਾਂ, ਨਹੀਂ ਕੋਈ ਗੱਲ ਨਹੀਂ ਪੁੱਤ, ਭਲਾ ਹੋਏ ਤੇਰਾ ਮੇਰੀ ਧੀ।
ਹਾਂਜੀ, ਚਲੋ। ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ ਆਂਟੀ।
ਹੈਂ, ਸ਼ੁਕਰ ਆ ਪੁੱਤ, ਸ਼ੁਕਰ ਆ ਪੁੱਤ।
ਹਾਂਜੀ। ਹਾਂਜੀ, ਚਲੋ ਠੀਕ ਜੀ ਆਂਟੀ।
ਸ਼ਰਨ ਪੁੱਤ, ਮੈਨੂੰ ਪਹਿਲਾਂ ਹੀ ਲੱਗਣ ਡਿਆ ਸੀ ਕਿ ਮੇਰੀ ਨਾ ਰੱਬ ਨੇ ਸੁਣ ਲਈ ਆ, ਤੇ ਸ਼ੁਕਰ ਆ ਪੁੱਤ। ਪਰ ਆਪਾਂ ਇੱਥੇ ਕਿਸੇ ਲਾਗੇ ਨਾਂ ਨਹੀਂ ਲੈਣਾ ਹੈਗਾ, ਡਾਕਟਰ ਕੋ ਹੋ ਕੇ ਆਣ ਕੇ ਪੱਕਾ ਪਤਾ ਲੱਗੇਗਾ, ਫੇਰ ਦੱਸਾਂਗੇ ਜੀਆਂ ਨੂੰ, ਠੀਕ ਆ?
ਠੀਕ।
ਨਵ ਲਾਗੇ ਵੀ ਨਾਂ ਨਾ ਲਈ, ਨਿਆਣੀ ਆ, ਐਵੇਂ ਕਿਸੇ ਦੇ ਲਾਗੇ ਮੂੰਹੋਂ ਨਿਕਲ ਜੇਗੀ ਗੱਲ।
ਨਹੀਂ ਨਹੀਂ,
ਤੇ ਤੂੰ ਮੇਰੀ ਧੀ ਹੁਣ ਨਾ, ਜਿਹੜੀ ਚੀਜ਼ ਦੀ ਲੋੜ ਹੋਏ ਮੈਨੂੰ ਮੰਜੇ ਤੇ ਆਵਾਜ਼ ਦੇਣੀ, ਮੈਂ ਆਪੇ ਇੱਥੇ ਲੈ ਕੇ ਆਉਂਗੀ। ਤੂੰ ਨੀ ਥੱਲੇ ਜਾ ਕੇ ਕੋਈ ਕੰਮ ਕੁਮ ਕਰਨਾ ਜਾਂ ਇੱਧਰ ਉੱਧਰ ਨਹੀਂ ਜਾਣਾ ਹੈਗਾ। ਪਤਾ ਕੀ ਹੈ, ਮੀਂਹ ਕਣੀ ਪੈਂਦਾ ਵਾ, ਤੇ ਤੂੰ ਬਸ ਮੰਜੇ ਤੇ ਹੀ ਰਹਿਣਾ ਮੇਰੀ ਧੀ ਨੇ।
ਕੋਈ ਨਹੀਂ ਮੰਮੀ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ।
ਹੈਂ, ਜਿਹੜੀ ਚੀਜ਼ ਦੀ ਲੋੜ ਹੈ ਮੈਨੂੰ ਆਵਾਜ਼ ਮਾਰਨੀ ਹੈ, ਮੈਂ ਆਪੇ ਤੈਨੂੰ ਦੇ ਕੇ ਜਾਊਂਗੀ। ਤੇ ਤੂੰ ਪੈ ਜਾ ਮੇਰੀ ਧੀ ਲੰਮੇ, ਜੇ ਕੋਈ ਚੀਜ਼ ਖਾਣੀ ਪੀਣੀ ਤਾਂ ਵੀ ਦੱਸ ਦੇ।
ਨਹੀਂ ਮੰਮੀ, ਕੁਛ ਨਹੀਂ ਖਾਣਾ।
ਠੀਕ ਆ ਪੁੱਤ।
ਤੇ ਮੰਮੀ ਉਹਨਾਂ ਨੇ ਤੁਹਾਨੂੰ ਕੀ ਦੱਸਿਆ ਵਾ? ਕੋਈ ਡਰ ਡਰ ਵਾਲੀ ਗੱਲ ਤਾਂ ਨਹੀਂ ਗੀ?
ਨਾ ਪੁੱਤ, ਕੋਈ ਗੱਲ ਨਹੀਂ, ਬਿਲਕੁਲ ਆਂਦੇ ਠੀਕ ਠਾਕ ਆ। ਤੇ ਤੂੰ ਨਾ ਬਸ ਜਿਹੜੀ ਗੱਲ ਤੈਨੂੰ ਮੈਂ ਕਹਿਤੀ ਹੈ ਨਾ ਮੇਰੀ, ਉਹ ਪੱਲੇ ਬੰਨ ਲੈਣੀ, ਠੀਕ ਆ?
ਠੀਕ ਆ।
ਕੋਈ ਵੀ ਕੋਈ ਵੀ ਚੀਜ਼ ਦੀ ਲੋੜ ਆ ਮੈਨੂੰ ਹੀ ਦੱਸਣਾ, ਮੰਜਿਓ ਪੈਰ ਨਹੀਂ ਥੱਲੇ ਪਾਉਣਾ।
ਠੀਕ ਆ ਮੰਮੀ।
ਚੱਲ ਮੈਂ ਲਿਆਉਂਦੀ ਕੋਈ ਚੀਜ਼ ਆਂ, ਦੱਸ ਦੇ ਜੇ ਕੋਈ ਫਰੂਟ ਫਰਾਟ ਖਾਣਾ ਤਾਂ ਵੀ ਮੰਗਾ ਦਾਂ।
ਨਹੀਂ ਮੰਮੀ, ਕੁਛ ਨਹੀਂ ਖਾਣਾ ਮੈਂ।
ਚੱਲ ਪੈ ਜਾ ਮੇਰੀ ਧੀ ਲੰਮੇ।
ਲੈ ਹਾਂ, ਮੰਮੀ ਮੇਰਾ ਕਿੰਨਾ ਕਰਨ ਡੇ, ਕਿੰਨਾ ਧਿਆਨ ਰੱਖਣ ਡੇ ਮੇਰਾ। ਕੋਈ ਸੱਸ ਨਹੀਂ ਕਰਦੀ ਏਦਾਂ ਆਪਣੀ ਨੂੰਹ ਨਾਲ। ਚੱਲ ਰੱਬ ਨੂੰ ਵੀ ਪਤਾ ਸੀਗਾ ਕਿ ਇਹਦੀ ਮਾਂ ਹੈ ਨਹੀਂ, ਰੱਬ ਨੇ ਮੈਨੂੰ ਮਾਂ ਹੀ ਦੇਤੀ ਹੈ ਮੇਰੀ।
ਮੈਨੂੰ ਸਮਝ ਨਹੀਂ ਆਉਂਦੀ, ਨਾ ਨਵ ਘਰ ਆਈ ਆ, ਨਾ ਕਿਤੇ ਸਨੀ ਆਇਆ ਵਾ। ਪਤਾ ਨਹੀਂ ਕੀ ਗੱਲ ਵਾ। ਉਦਾਂ ਨਾ ਨਵ ਨਹੀਂ ਇੰਨੇ ਦਿਨ ਕੱਢਦੀ ਹੁੰਦੀ, ਕਿਤੇ ਭੈਣ ਜੀ ਨੇ ਤੇ ਨੀ ਡੱਕ ਲਿਆ ਉਹਨਾਂ ਨੂੰ? ਮੈਨੂੰ ਤਾਂ ਪੱਕਾ ਇਹੋ ਗੱਲ ਲੱਗਦੀ ਆ, ਉਹ ਹੀ ਨਹੀਂ ਆਉਣ ਦਿੰਦੀ ਹੋਣੀ। ਕੀ ਕਰਾਂ ਮੈਂ, ਕਿਹੜੇ ਪਾਸੇ ਜਾਵਾਂ? ਜੇ ਉਹ ਬੱਚੇ ਵਿਚਾਰੇ ਪਿਆਰ ਕਰਦੇ, ਉਹਨਾਂ ਨੂੰ ਮੇਰੇ ਨਾਲ ਪਿਆਰ ਨਹੀਂ ਕਰਨ ਦਿੰਦੀ, ਤੇ ਜੇ ਅਸੀਂ ਆਪਣਾ ਕੁਛ ਸੋਚਨੇ ਆ ਤੇ ਉਹ ਵੀ ਆਂਦੀ ਮੈਂ ਨਹੀਂ ਹੋਣ ਦੇਣਾ। ਪਤਾ ਨਹੀਂ ਚਾਹੁੰਦੀ ਕੀ ਆ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਹੁਣ ਤੇਰਾ ਦਿਮਾਗ ਹੀ ਖਰਾਬ ਹੁੰਦਾ ਰਹਿੰਦਾ ਇਕੱਲੇ ਬੰਦੇ ਦਾ ਸਾਰਾ ਦਿਨ।
ਮੰਮੀ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਠੀਕ ਠਾਕ ਵਧੀਆ। ਹਾਂਜੀ ਹਾਂਜੀ, ਨਹੀਂ ਉਹ ਵੀ ਠੀਕ ਆ। ਹਾਂ ਨਹੀਂ ਘਰ ਨਹੀਂ ਹੈਗੇ, ਫੇਰਾ ਮਾਰਨ ਗਏ ਬੰਬੀ ਤੇ। ਹਾਂਜੀ ਹਾਂਜੀ, ਲੱਗੇ ਮਿਸਤਰੀ ਵੀ ਡਿਆ ਵਾ ਕੰਮ ਚੱਲਣ। ਉਹ ਨਾ ਮੀਂਹਾਂ ਦੇ ਕਰਕੇ ਨਾ ਦੋ ਚਾਰ ਦਿਨ ਨਹੀਂ ਆਏ। ਆਹੋ ਨਹੀਂ ਹੁਣ ਆਉਂਦੇ ਆ। ਆਇਓ ਹਾਂ ਤੁਸੀਂ, ਤੁਹਾਡਾ ਜੀ ਨਹੀਂ ਕਰਦਾ ਉਹਨੂੰ। ਅੱਛਾ ਅੱਛਾ ਠੀਕ ਆ। ਅੱਛਾ ਉਹ ਫਿਰ ਮੰਮੀ ਆਪਾਂ ਨਾ ਆਪਣਾ ਫੈਸਲਾ ਹੀ ਬਦਲ ਲਿਆ ਹੁਣ। ਬਦਲਣਾ ਤੇ ਤਾਂ ਹੀ ਨਾ। ਨਹੀਂ ਮੇਰੀ ਗੱਲ ਤਾਂ ਸੁਣ ਲਓ ਪਹਿਲਾਂ। ਜਦੋਂ ਘਰ ਵਿੱਚ ਕਲੇਸ਼ ਪੈ ਜੇ ਪਹਿਲਾਂ ਹੀ ਤੇ ਕੀ ਕਿਸੇ ਨੇ ਕਰਨਾ ਹੁੰਦਾ? ਇਹ ਤੇ ਕੰਮ ਹੈਗਾ ਵਾ ਚਾਈ ਚਾਈ ਕਰਨ ਵਾਲਾ, ਖੁਸ਼ੀ ਕਰਨ ਵਾਲਾ। ਤੇ ਜਦੋਂ ਆਪਣੇ ਮੂੰਹ ਵੱਟ ਕੇ ਬਹਿ ਜਾਣ, ਨਾਰਾਜ਼ ਹੋ ਜਾਣ, ਤੇ ਕੀ ਫਾਇਦਾ ਸੀ ਫਿਰ? ਫਿਰ ਅਸੀਂ ਦੋਵਾਂ ਜੀਆਂ ਨੇ ਸਲਾਹ ਕੀਤੀ ਵੀ ਕੋਈ ਗੱਲ ਨਹੀਂ, ਅਜੇ ਰੁਕ ਜਾਂਦੇ ਆ। ਅੱਛਾ ਕੀ ਦੱਸਾਂ ਤੁਹਾਨੂੰ ਹੁਣ ਮੈਂ, ਉਹ ਤੇ ਮੈਨੂੰ ਪਤਾ ਵਾ ਕਿ ਕਿਸੇ ਨੇ ਸਾਥ ਨਹੀਂ ਦੇਣਾ। ਹੂੰ ਅੱਛਾ ਅੱਛਾ, ਕਹਿੰਦੀ ਸੀ ਤੁਹਾਨੂੰ? ਪਰ ਮੇਰੀ ਗੱਲ ਸੁਣੋ, ਇਹਨਾਂ ਨੇ ਸਾਨੂੰ ਅਨਾਥ ਆਸ਼ਰਮ ਚੋਂ ਨਹੀਂ ਬੱਚਾ ਲੈਣ ਦਿੱਤਾ ਤੇ ਭੈਣ ਦਾ ਕਿੱਥੋਂ ਲੈਣ ਦੇਣਾ ਵਾ? ਉਹ ਇਹਨਾਂ ਕੋਲ ਜਰਿਆ ਜਾਣਾ ਵਾ? ਮੇਰੇ ਭੈਣ ਭਰਾ ਵਾ ਮੇਰੇ ਬਾਰੇ ਸੋਚਦੇ ਆ, ਮੈਨੂੰ ਪਤਾ ਵਾ, ਪਰ ਇਹ ਨਹੀਂ ਨਾ ਸੋਚਦੇ। ਚਲੋ ਕੋਈ ਨਹੀਂ, ਆਉਂਦੇ ਬਾਹਰੋਂ ਤਾਂ ਮੈਂ ਕਰੂੰਗੀ ਸਲਾਹ ਇਹਨਾਂ ਨਾਲ, ਭਲਾ ਕੀ ਕਹਿੰਦੇ ਆ। ਹਾਂਜੀ ਤੇ ਮਾਰਿਓ ਫੇਰਾ ਤੁਸੀਂ ਹੈਂ। ਚੰਗਾ ਚੰਗਾ, ਸਤਿ ਸ਼੍ਰੀ ਅਕਾਲ। ਵੇਖ ਲਾ ਮਾਂ ਵਾ ਨਾ ਤੇ ਮਾਂ ਨੂੰ ਕਿੰਨਾ ਫਿਕਰ ਆ। ਕੀ ਕਰਾਂ ਮੈਂ, ਮੇਰੀ ਤੇ ਕਿਸੇ ਪਾਸੇ ਪੇਸ਼ ਨਹੀਂ ਚੱਲਦੀ। ਆਉਂਦੇ ਅੱਜ ਤੇ ਨਾਲ ਗੱਲ ਮੈਂ ਕਰ ਹੀ ਲੈਣੀ ਅੱਜ।
ਆ ਵੇਖ ਲੈ ਜੀਵਨ ਦੇ ਕੰਮ, ਫਿਰ ਆਖੀ ਦਾ ਉਹ ਘਰ ਕੁੱਤਾ ਕੱਤਾ ਕੋ ਵੜ ਕੇ ਵੜ ਜੂਗਾ। ਬੰਦਾ ਦਰਵਾਜ਼ਾ ਬੰਦ ਕਰਕੇ ਰੱਖਦਾ ਵਾ। ਇਹਦਾ ਮੇਰਾ ਦਿਮਾਗ ਖਰਾਬ ਹੋਇਆ ਇਹਦਾ ਵੀ, ਪਤਾ ਨੀ ਕਿਹੜੀਆਂ ਸੋਚਾਂ 'ਚ ਡੁੱਬੀ ਰਹਿੰਦੀ ਆ। ਲੈ ਆ ਕਿੰਨਾ ਕੁ ਕੰਮ ਹੀ ਉਹ ਭਲਾ ਹੈ, ਹੱਦ ਹੋਈ ਆ। ਉਹ ਬੱਲੇ ਉਹ ਤੇਰੇ, ਇਹਨੂੰ ਫੜ ਛੜਿਆ ਕਰ, ਗੇਟ ਸਾਰਾ ਖੁੱਲਾ ਸੀ।
ਹਾਏ ਹਾਏ, ਤੇ ਹੋਰ ਕਰਾਂ ਵੀ ਕੀ ਮੈਂ? ਆਪ ਤੁਸੀਂ ਘਰੋਂ ਨਿਕਲ ਜਾਂਦੇ ਜੇ, ਹੈਂ, ਆਪ ਜਾ ਕੇ ਉੱਥੇ ਗੱਲਾਂ ਬਾਤਾਂ ਕਰਦੇ ਰਹਿੰਦੇ ਜੇ, ਘਰ ਦਾ ਖਿਆਲ ਭੁੱਲ ਜਾਂਦਾ ਤੁਹਾਨੂੰ। ਤੁਹਾਡੇ ਕਰਕੇ ਬੂਹਾ ਖੁੱਲਾ ਛੱਡਿਆ ਸੀ ਮੈਂ।
ਛੱਡਿਆ ਹੀ ਇੱਥੇ।
ਆਹੋ
ਇਹ ਚੰਗਾ ਬ- ਬੀਕਾਨੇਰ ਪੈਂਦਾ ਬੂਹਾ ਸਾਡਾ, ਬੰਦਾ ਇਥੋਂ ਖੜਕਾਈ ਦਾ ਝੱਟ ਬੰਦਾ ਚੱਲ ਜਾਂਦਾ ਵਾ।
ਤੇ ਤੁਸੀਂ ਵੀ ਘਰ ਦਾ ਚੇਤਾ ਕਰ ਲਿਆ ਕਰੋ ਨਾ, ਜਿਉਂ ਜਾਂਦੇ ਚੇਤਾ ਹੀ ਭੁਲਾ ਦਿੰਦੇ ਜੇ।
ਉਹ ਗੱਲ ਉਹ ਨਹੀਂ ਕਿ ਸਮਾਂ ਨੀਗਾ ਚੰਗਾ, ਕਈ ਚੋਰ ਚੱਕੇ ਤੁਰੇ ਫਿਰਦੇ ਇੱਥੇ।
ਉਹ ਤੇ ਮੈਨੂੰ ਪਤਾ, ਪਰ ਮੈਨੂੰ ਇਹੀ ਨਾ ਵੀ ਤੁਸੀਂ ਬੰਬੀ ਵੱਲ ਫੇਰਾ ਮਾਰਨ ਗਏ ਤੇ ਛੇਤੀ ਆ ਜਾਣਾ ਵਾ, ਤੇ ਬੰਦੇ ਨੂੰ ਕਈ ਵਾਰੀ ਨਹੀਂ ਪਤਾ ਲੱਗਦਾ, ਕਿਤੇ ਨੀਂਦ ਹੀ ਆ ਜਾਂਦੀ ਆ, ਤਾਂ ਖੁੱਲਾ ਛੱਡਿਆ ਸੀ ਗੇਟ ਮੈਂ।
ਚੱਲ ਆਹ ਗੱਲਾਂ ਛੱਡੋ ਸਾਰੀਆਂ।
ਹਾਂ।
ਤੇ ਮੰਮੀ ਦਾ ਫੋਨ ਆਇਆ ਸੀਗਾ।
ਕੀ ਕਹਿੰਦੇ ਆ?
ਤੇ ਪੁੱਛਣ ਡਏ ਸੀ ਵੀ ਆਪਣੀ ਸਲਾਹ ਬਦਲਤੀ ਹੈ ਵੀ ਤੁਸੀਂ ਮੁੜ ਕੇ ਦੱਸਿਆ ਹੀ ਨਹੀਂਗਾ।
ਹੂੰ।
ਮੈਂ ਦੱਸਿਆ ਜੀ ਤੁਸੀਂ ਬੱਚਾ ਲੈਣਾ ਵਾ।
ਆਹੋ।
ਤੇ ਉਹ ਮੈਨੂੰ ਪੁੱਛਣ ਡਏ ਸੀ ਤੇ ਮੈਂ ਹੁਣ ਕਿਹਾ ਤੁਸੀਂ ਸਲਾਹ ਹੀ ਬਦਲਤੀ ਆ ਵੀ ਜਦੋਂ ਘਰ ਦਾ ਮਾਹੌਲ ਖਰਾਬ ਹੋ ਜੇ ਤੇ ਫਿਰ ਕੀ ਫਾਇਦਾ ਵਾ। ਤੇ ਕਹਿੰਦੇ ਸੀ ਵੀ ਬੁੱਢੇ ਬਾਰੇ ਤੁਹਾਨੂੰ ਕਿਸੇ ਨੇ ਨੀ ਸਾਂਭਣਾ, ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜਨੀ। ਮਨਜਿੰਦਰ, ਓਦਾਂ ਮੇਰੀ ਗੱਲ ਸੁਣੋ, ਗੱਲ ਹੈ ਤੇ ਸੱਚੀ ਆ ਨਾ, ਕਿੰਨੇ ਸਾਨੂੰ ਸਾਂਭਣਾ ਵਾ? ਆ ਵੇਖ ਲੋ, ਉਦਣ ਦੇ ਆਏ ਆ ਜਿੱਦਣ ਦੀ ਰੋਟੀ ਕੀਤੀ ਆ, ਹੈ ਨਾ ਨਵ ਨੇ ਮੁੜ ਕੇ ਫੇਰਾ ਮਾਰਿਆ ਤੇ ਨਾ ਸਨੀ ਨੇ ਮਾਰਿਆ। ਫਿਰ ਵੀ ਅਕਸਰ ਅਸੀਂ ਵੀ ਜੀਣਾ ਵਾ, ਸਾਨੂੰ ਤੇ ਕੋਈ ਨਾ ਕੋਈ ਸਹਾਰਾ ਚਾਹੀਦਾ ਵਾ ਨਾ, ਕੁਛ ਨਾ ਕੁਛ ਸਾਨੂੰ ਸੋਚਣਾ ਪੈਣਾ ਆਪਣਾ।
ਮੇ- ਮੈਂ ਤੈਨੂੰ ਦੱਸਾਂ, ਜੇ ਇੱਕ ਕਾਰੋਬਾਰ ਕਰਨਾ ਵਾ ਨਾ ਤੇ ਫਿਰ ਇਹਨਾਂ ਦੀ ਸਲਾਹ ਨਾ ਲਈ।
ਸਲਾਹ ਕਾਹਦੀ ਲੈਣੀ ਆ? ਮੈਂ ਤਾਂ ਖੁਸ਼ੀ ਨਾਲ ਦੱਸਣ ਚਲ ਗਈ, ਮੈਨੂੰ ਕੀ ਪਤਾ ਸੀਗਾ ਇਹਨੇ ਕਸੂਮਤ ਲਾ ਦੇਣੀ ਗਾੜੀ। ਹੁਣ ਪਤਾ ਮੰਮੀ ਕੀ ਕਹਿਣ ਡਈ? ਕਹਿੰਦੀ ਤੇਰੀ ਭੈਣ ਕਹਿਣ ਡਈ ਵੀ ਮੇਰਾ ਨਿੱਕਾ ਮੁੰਡਾ ਲੱਲਾ, ਤੇ ਜੇ ਤੁਸੀਂ ਕਹੋ ਤੇ ਲੱਲੀਏ ਆਪਾਂ, ਕਿਤੇ ਆਰੇ ਲੱਗ ਜਾਂਗੇ, ਰੁੱਝ ਜਾਂਗੇ, ਉਹਨੂੰ ਸਕੂਲ ਘੱਲਿਆ ਕਰਾਂਗੇ, ਉਹਨੂੰ ਪੜਾਵਾਂ ਲਿਖਾਵਾਂਗੇ।
ਮੇਰੀ ਗੱਲ ਸੁਣ ਲੈ, ਏਡੀ ਕਾਹਲੀ ਨਾ ਕਰ, ਇਹਦੀ ਹੋਰ ਵੀ ਰਾਏ ਲੈ ਲਈਏ।
ਰਾਏ ਅੱਗੇ ਲਈ ਸੀ ਨਾ ਤੇ ਰਹਿ ਗਿਆ ਨਾ ਉਦਾਂ ਹੀ। ਹੁਣ ਲੱਲੋ ਰਾਏ ਆਪਣੇ ਭਰਾ ਦੀ ਤੇ ਵੇਖਿਓ ਉਹਨੇ ਕਹਿਣਾ ਵਾ ਤੂੰ ਉਹਨਾਂ ਦਾ ਖੂਨ ਉੱਥੇ ਨਾ ਲਿਆ, ਉਹ ਵਜੇ ਆ, ਸੌ ਗੱਲਬਾਤ ਕਰਨੀ ਉਹਨਾਂ ਨੇ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਜ਼ਿੰਦਗੀ ਸਾਡੀ ਜੀਣਾ ਆਪਾਂ ਵਾ ਤੇ ਲੋਕੀ ਕੌਣ ਹੁੰਦੇ ਸਾਡੀ ਜ਼ਿੰਦਗੀ ਦੀ ਦਖਲਅੰਦਾਜ਼ੀ ਕਰਨ ਵਾਲੇ?
ਗੱਲ ਤੇ ਤੇਰੀ ਸਹੀ ਆ ਵੀ ਜਿਹੋ ਜਿਹਾ ਕੱਲ੍ਹ ਸਮਾਂ ਚੱਲਣ ਡਿਆ ਨਾ ਜੀਵਨ, ਸਾਂਭਣਾ ਕਿਸੇ ਨੇ ਨਹੀਂ ਗਾ ਇੱਕ ਦੂਜੇ ਨੂੰ। ਇਹ ਆ ਵੀ ਚੱਲ ਜੇ ਕੋਈ ਆਪਣਾ ਹੋਊਗਾ ਕੋਈ ਥੋੜਾ ਬਹੁਤਾ ਮਾੜਾ ਮੋਟਾ ਥੱਲੂ ਤੇ ਸਹੀ ਸਾਨੂੰ।
ਉਹ ਤੇ ਮੈਨੂੰ ਮੰਮੀ ਸਮਝਾਉਣ ਡਈ ਆ। ਉਹ ਤੇ ਗੱਲ ਵਾ, ਉਹ ਸੋਚਣਾ ਪੈਣਾ ਸਾਨੂੰ, ਆਪਣਾ ਫੈਸਲਾ ਆਪ ਲੈਣਾ ਪੈਣਾ, ਸਾਡੇ ਬਾਰੇ ਕਿਸੇ ਨੇ ਨਹੀਂ ਸੋਚਣਾ।
ਹੈਂ? ਉਹ ਤੇ ਗੱਲ ਵਾ।
ਆਹੋ, ਤੇ ਤੁਸੀਂ ਥੋੜਾ ਜਿਹਾ ਦਿਮਾਗ ਲਾ ਕੇ ਸੋਚੋ ਵੀ ਕੀ ਕਰਨਾ ਵਾ ਗਾੜੀ, ਇਹ ਫੈਸਲਾ ਸਾਨੂੰ ਦੋਵਾਂ ਜੀਆਂ ਨੂੰ ਲੈਣਾ ਪੈਣਾ ਵਾ।
ਚੱਲ ਕੋਈ ਗੱਲ ਨਹੀਂ, ਕਰ ਲੈਂਦੇ ਆ ਸਲਾਹ। ਹੈਂ, ਮੈਂ ਨਾ ਕਿਸੇ ਬੰਦੇ ਨੂੰ ਫੋਨ ਕਰਨਾ ਵਾ, ਮੈਂ ਆਇਆ ਫੋਨ ਕਰ।
ਚੱਲ ਕੋਈ ਨਹੀਂ, ਕਰ ਲੋ।
ਆਹੋ।
ਚੱਲ ਇਹਨਾਂ ਨੂੰ ਵੀ ਇਸ ਗੱਲ ਦੀ ਸਮਝ ਹੈਗੀ ਆ ਵੀ ਸਾਡੀ ਬਾਂਹ ਕਿਸੇ ਨੇ ਨਹੀਂ ਫੜਨੀ। ਹੁਣ ਵੇਖ ਹੀ ਲਿਆ ਨਾ, ਉਹ ਵੀ ਬੱਚੇ ਤੇ ਆਪਣੇ ਮਾਪਿਓ ਦੇ ਬਣਨੇ ਆ, ਸਾਡੇ ਕਿੱਥੋਂ ਬਣ ਜਾਣੇ ਆ? ਜੇ ਹੋਵੇ ਵੀ ਚਾਚੀ ਕੱਲੀ ਆ ਘਰ ਤੇ ਬੰਦਾ ਆਨੇ ਬਹਾਨੇ ਲਾ ਕੇ ਬਾਹਰ ਮਿਲ ਨਹੀਂ ਆ ਸਕਦਾ ਭਲਾ? ਹੱਦ ਹੀ ਹੋ ਗਈ ਆ।
ਮੰਮੀ ਦਾ ਵੀ ਨਾ ਕੋਈ ਹਾਲ ਨਹੀਂ ਹੈ। ਮੈਂ ਇੱਥੇ ਕਾਪੀ ਰੱਖੀ, ਮੈਂ ਬੜੀ ਵਾਰੀ ਕਿਹਾ ਮੇਰੀ ਚੀਜ਼ ਜਿੱਥੇ ਮੈਂ ਰੱਖਦੀ ਉੱਥੇ ਪਈ ਰਹਿਣ ਦਿਆ ਕਰੋ।
ਨਹੀਂ ਨਵ, ਇੱਧਰ ਆ, ਮੈਂ ਤੈਨੂੰ ਕੋਈ ਗੱਲ ਦੱਸਾਂ।
ਮੰਮੀ, ਮੇਰੀ ਕਾਪੀ ਕਿੱਥੇ ਰੱਖੀ ਜੇ?
ਉਹ ਲੱਭ ਜਾਂਦੀ, ਕਿਤੇ ਨੀ ਚੱਲ ਜਾਂਦੀ ਤੇਰੀ ਕਾਪੀ, ਜਿੱਧਰ ਮੈਂ ਹੀ ਉਹ ਤੇ ਪੁੱਛ ਲਾ।
ਹਾਂਜੀ, ਦੱਸੋ।
ਮੈਂ ਕਿਹਾ ਤੂੰ ਭੂਆ ਬਣਨ ਵਾਲੀ ਓ, ਅਸੀਂ ਗਏ ਹਾਂ ਡਾਕਟਰ ਕੋਲ।
ਸੱਚੀ ਮੰਮੀ?
ਆਹੋ।
ਲੈ ਫਿਰ ਤੇ ਬੜੀ ਵਧੀਆ ਗੱਲ ਵਾ।
ਮੈਂ ਕਿਹਾ ਸਭ ਤੋਂ ਪਹਿਲਾਂ ਮੈਂ ਆਪਣੀ ਧੀ ਨੂੰ ਦੱਸਣੀ ਹੈ, ਮੇਰੀ ਧੀ ਨੇ ਖੁਸ਼ ਹੋ ਜਾਣਾ।
ਚਲੋ ਵਧੀਆ ਵਾ।
ਤੇ ਹੁਣ ਡਾਕਟਰ ਨੇ ਇਹ ਗੱਲ ਕਹੀ ਹੈ ਵੀ ਇਹਨੂੰ ਕੰਮ ਕੁੰਮ ਨਹੀਂ ਕਰਨ ਦੇਣਾ ਹੈਗਾ ਤੇ ਆਪਾਂ ਰਲ ਮਿਲ ਕੇ ਕਰ ਲਿਆ ਕਰਾਂਗੇ ਦੋਵੇਂ ਜਣੀਆਂ।
ਮੰਮੀ, ਕੰਮ ਓਦਾਂ ਵੀ ਨਹੀਂ ਮੈਂ ਕਰਨ ਦੇਣਾ ਭਾਬੀ ਨੂੰ।
ਹੂੰ।
ਭਾਬੀ ਤੋਂ ਕਿਹੜੀ ਗੱਲੋਂ ਕੰਮ ਕਰਾਉਣਾ ਵਾ?
ਹੁਣ ਇੱਕ ਗੱਲ ਹੋਰ ਵੀ ਓ, ਕਿਤੇ ਜੀਵਨ ਦੇ ਨਾ ਕੰਨੀ ਪਾ ਦੀ ਹੁਣ।
ਲੋ ਦੱਸ ਮੰਮੀ, ਫੇਰ ਕੀ ਆ, ਆਪਣੇ ਘਰ ਦੇ ਜੀਆਂ ਨਾਲ ਨਹੀਂ ਖੁਸ਼ੀ ਸਾਂਝੀ ਕਰਨੀ ਤੇ ਫਿਰ ਕਰਨੀ ਕਿਹਦੇ ਨਾਲ ਆ?
ਲੈ ਮੈਨੂੰ ਪਤਾ ਹੁੰਦਾ ਮੈਂ ਤੈਨੂੰ ਨਾ ਹੀ ਦੱਸਦੀ ਫਿਰ।
ਮੰਮੀ ਉਹਨਾਂ ਨੇ ਕੀ ਕਹਿ ਦੇਣਾ ਵਾ? ਉਹਨਾਂ ਨੇ ਪਤਾ ਕਿੰਨੇ ਖੁਸ਼ ਹੋਣਾ ਵਾ।
ਤੇ ਹਰ ਗੱਲ ਹਰ ਗੱਲ ਥੋੜੀ ਦੱਸਣ ਡਿਆ ਪਈਦਾ, ਉਹਦਾ ਪਤਾ ਤਾਂ ਤੈਨੂੰ ਹੈਗਾ ਹੀ ਜਿੱਦਾਂ ਦੀ ਹੈਗੀ ਹੈ। ਨਾ ਕਿਤੇ ਉਹਨੂੰ ਰੱਬ ਨੇ ਜੀ ਦਿੱਤਾ, ਸਾਡੀ ਨੂੰਹ ਤੇ ਪਰਛਾਵਾਂ ਪਾਏਗੀ ਫਿਰ ਚੰਗੀ ਗੱਲ ਵਾ?
ਮੰਮੀ ਇਹੋ ਜਿਹਾ ਕੁਝ ਨਹੀਂ ਹੁੰਦਾ ਹੈਗਾ। ਜਦੋਂ ਦਾ ਵਿਆਹ ਹੋਇਆ ਤੁਸੀਂ ਤੇ ਉਦੋਂ ਦੇ ਉਹਨਾਂ ਨੂੰ ਤਾਨੇ ਮਾਰਦੇ ਹੋ ਕਿ ਮੇਰੇ ਨੂੰਹ ਦੇ ਮੱਥੇ ਨਾ ਲੱਗੀ, ਆਹ ਨਹੀਂ ਹੋਣਾ, ਆਹ ਨਹੀਂ ਹੋਣਾ, ਸਭ ਕੁਝ ਹੋ ਗਿਆ ਨਾ। ਵਾਹਿਗੁਰੂ ਦੀ ਨਿਗਾਹ ਸਵੱਲੀ ਹੋਣੀ ਚਾਹੀਦੀ ਹੈ।
ਨੀ ਇੰਨਿਆਂ ਸਿਆਣਿਆਂ ਦੇ ਜਾਂਦੀ ਆ।
ਐਵੇਂ ਤੁਹਾਡੀਆਂ ਸੋਚਾਂ ਬੜੀਆਂ ਮਾੜੀਆਂ।
ਗੱਲ ਮੰਨ ਲਿਆ ਕਰ ਕਿਸੇ ਦੀ, ਬੜਿਆ ਸਿਆਣਿਆਂ ਦੇ ਜਾਂਦੀ ਓ।
ਚੱਲ ਮੰਮੀ ਠੀਕ ਆ, ਨਹੀਂ ਦੱਸਦੀ।
ਜਿਹੜੀ ਜਨਾਨੀ ਦੇ ਘਰ ਬੱਚਾ ਨਾ ਨਾ ਹੋਇਆ ਹੋਏ, ਉਹਨੂੰ ਮੱਥੇ ਨਹੀਂ ਲੱਗਣ ਦਈਦਾ, ਪਰਛਾਵਾਂ ਬਹੁਤ ਮਾੜਾ ਹੁੰਦਾ। ਤੈਨੂੰ ਨਹੀਂ ਪਤਾ, ਤੂੰ ਨਿਆਣੀ ਆ ਨਾ।
ਕੋਈ ਗੱਲ ਨਹੀਂ, ਵੇਖ ਲਾਂਗੇ ਕਿਹੜੇ ਤੁਸੀਂ ਅੰਦਰ ਉਹਨਾਂ ਨੂੰ ਬੰਦ ਕਰਕੇ ਰੱਖ ਲੈਂਦੇ ਹੋ। ਇੱਕ ਨਾ ਇੱਕ ਦਿਨ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ।
ਇੱਕ ਉਹ ਮਹੱਲੇ ਵਾਲਿਆਂ ਦੀ ਵਹੁਟੀ ਸੀ ਨਾ, ਉਹਦੇ ਘਰ ਬੱਚਾ ਨਹੀਂ ਹੋਇਆ ਤੇ ਕਦੀ ਕਿਤੇ ਜਾ ਕੇ ਨਹਾਉਣ ਕਰਦੀ, ਕਦੀ ਕਿਤੇ ਜਾ ਕੇ ਨਹਾਉਣ ਕਰਦੀ। ਤੈਨੂੰ ਕੀ ਪਤਾ, ਤੂੰ ਤੇ ਨਿਆਣੀ ਆ।
ਉਹ ਚੰਗਾ ਮੰਮੀ, ਏਦਾਂ ਦਾ ਕੁਝ ਨਹੀਂ ਹੁੰਦਾ ਐਵੇਂ। ਮੇਰੀ ਕਾਪੀ ਦੱਸੋ ਕਿੱਥੇ ਰੱਖੀ ਏ?
ਨੀ ਭੈਣਾ ਲੱਭ ਦਿੰਨੀ ਆ ਕਾਪੀ।
ਇੰਨੀ ਵਧੀਆ ਖੁਸ਼ਖਬਰੀ ਸੀ ਤੇ ਫੇਰ ਸਾੜ ਕੇ ਰੱਖ ਦਿੰਦੇ ਅਗਲੇ ਬੰਦੇ ਨੂੰ।
ਨੀ ਭੈਣਾ ਸੁੱਖੀ ਸੰਦੀ ਏਦਾਂ ਨਾ ਕਰ, ਵਹੁਟੀ ਵੇਖੇਗੀ ਤੇ ਕੀ ਕਹੇਗੀ? ਆਹੋ ਜਾ ਕੇ ਤੈਨੂੰ ਮਿਲ,
ਵਹੁਟੀ ਨੂੰ ਭਲਾ ਤੁਹਾਡੀ ਭੁੱਲ ਵਾ ਨਾ। ਮੇਰੀ ਕਾਪੀ ਦੱਸੋ ਕਿੱਥੇ ਹੈ, ਮਿਲ ਲਾਂਗੀ ਆਪੇ ਮੈਂ।
ਲੱਭ ਦਿੰਨੀ ਆ ਕਾਪੀ। ਜਾ ਪਹਿਲਾਂ ਆਪਣੀ ਭਾਬੀ ਲੱਭ ਹੋ ਗਿਆ, ਮੈਂ ਕਾਪੀ ਆਉਂਦੇ ਲੱਭ ਦਿੰਨੀ।
ਮੈਂ ਚੱਲ ਜਾਂਗੀ, ਤੁਸੀਂ ਮੈਨੂੰ ਦੱਸੋ ਕਿੱਥੇ ਪਈ ਮੇਰੀ ਕਾਪੀ, ਮੈਂ ਕੋਈ ਜ਼ਰੂਰੀ ਡਾਕੂਮੈਂਟ ਭੇਜਣੇ ਆਪਣੀ ਫਰੈਂਡ ਨੂੰ।
ਚੰਗਾ ਭੈਣਾ ਵੇਖ ਦਿੰਨੀ ਆ, ਉਧਰਲੇ ਅੰਦਰ ਜਾਦਾ ਡਰੋਹ ਚ ਪਈ ਸੀ, ਕੱਢ ਕੇ ਲਿਆਂਦੀ।
ਜਦੋਂ ਮੈਂ ਤੁਹਾਨੂੰ ਕਿਹਾ ਮੇਰੀਆਂ ਚੀਜ਼ਾਂ ਨੂੰ ਹੱਥ ਨਾ ਲਾਇਆ ਕਰੋ ਫਿਰ।
ਉਹ ਰੱਬ ਦਾ ਵਾਸਤਾ ਨਹੀਂ ਲੰਦੀ, ਇਹ ਤਾਂ ਕਿਤੇ ਮੇਰੇ ਨਾਲ ਹੀ ਲੜਨ ਜੋਗੀ ਆ।
ਆਹੋ, ਚੋਪਰਾ
ਆਖਰੀ ਆਈ ਤੈਨੂੰ ਵੀ।
ਕੋਈ ਹਾਲ ਨਹੀਂ ਮੰਮੀ ਦਾ। ਦੱਸ ਹਾਂ, ਉਹਨਾਂ ਨੇ ਤੇ ਖੁਸ਼ੀ ਸਗੋਂ ਦੂਣੇ ਖੁਸ਼ ਹੋਣਾ ਵਾ।
ਸਨੀ, ਉਹ ਯਾਰ ਮੈਂ ਵੇਖਣ ਡਿਆ ਤਿੰਨ ਦਿਨ ਹੋ ਗਏ ਤੂੰ ਜਾਂਦਾ ਨਹੀਂ ਡਿਊਟੀ ਤੇ, ਕੀ ਚੱਕਰ ਆ?
ਹਾਂਜੀ। ਉਹ ਡੈਡੀ ਡਿਊਟੀ ਤੇ ਕੀ ਜਾਣਾ ਵਾ ਵੀ ਆ ਹੜ੍ਹਾਂ ਕਰਕੇ ਜਿਹੜੇ ਰੋਡ ਰੂਡ ਨਹੀਂ ਖਰਾਬ ਹੋਏ, ਇਹਦੇ ਕਰਕੇ ਉਹਨਾਂ ਨੇ ਕੀਤੀਆਂ ਛੁੱਟੀਆਂ।
ਹਾਂ, ਅੱਛਾ,
ਤੇ ਉਹ ਕੰਮ ਸਾਨੂੰ ਆਨਲਾਈਨ ਉਹਨਾਂ ਨੇ ਕਿਹਾ ਵਾ ਤੇ ਅਸੀਂ ਆਨਲਾਈਨ ਹੀ ਕਰੀ ਜਾਂਦੇ ਹਾਂ ਕੰਮ।
ਇੱਥੇ ਹੀ?
ਹਾਂਜੀ, ਘਰੇ ਹੀ।
ਮੈਂ ਕਿਹਾ ਕਿਤੇ ਮੈਂ ਭਰਾਵਾ ਨੌਕਰੀ ਨਾ ਖਰਾਬ ਕਰਾ ਕੇ ਬਹਿ ਜੀ, ਰੋਜ਼ ਨਹੀਂ ਉਹ ਮਿਲਦੀਆਂ।
ਉਹ ਨਹੀਂ ਨਹੀਂ, ਆਨਲਾਈਨ ਕੰਮ ਚੱਲਣ ਡਿਆ ਵਾ, ਜਦੋਂ ਕਹਿਣਗੇ ਉਦੋਂ ਆਪਾਂ ਦਫ਼ਤਰ ਚੱਲ ਜਾਂਗੇ।
ਚਲੋ ਚਲਾਈ ਜਾਓ, ਚਲੋ ਠੀਕ ਆ।
ਆਹੋ, ਤਾਂ ਕਰਕੇ ਮਾਹੌਲ ਥੋੜ੍ਹਾ ਜਿਹਾ ਖਰਾਬ ਹੋਲ ਤੇ ਵੈਸੇ ਸਕੂਲ ਸਕਾਲ ਵੀ ਸਾਰੇ ਬੰਦ ਹੀ ਕੀਤੇ ਹਰੇ ਉਹਨਾਂ ਨੇ।
ਓਏ ਆਹੋ, ਥਾਂ ਥਾਂ ਤੋਂ ਤੇ ਸੜਕਾਂ ਟੁੱਟ ਗਈਆਂ ਪਾਣੀ ਨਾਲ। ਆਹੋ, ਇਹ ਵੀ ਗੱਲ ਤੇਰੀ ਠੀਕ ਆ, ਥਾਂ ਥਾਂ ਤੋਂ ਟੁੱਟ ਗਈਆਂ ਪਾਣੀ ਨਾਲ।
ਹਾਂਜੀ, ਉਹੀ ਨਾ।
ਹੂੰ, ਚਲ ਆਪੇ ਰਾਹ ਰੂ ਹੋ ਜਾਣਾ ਠੀਕ ਹੁਣ ਕੇ।
ਆ ਦੋ ਚਾਰ ਦਿਨ ਦੀ ਗੱਲ ਵਾ।
ਉਦਾਂ ਤੇ ਹੁਣ ਥੋੜਾ ਜਿਹਾ ਮੀਂਹ ਰੁਕਿਆ ਵਾ।
ਨਹੀਂ, ਹੁਣ ਤੇ ਠੀਕ ਆ।
ਚਲੋ ਕੋਈ ਨਹੀਂ, ਜਦੋਂ ਕਹਿਣਗੇ ਉਦੋਂ ਫਿਰ ਚੱਲ ਜਿਓ। ਹੈਂ, ਆਹੋ, ਇਦਾਂ ਹੀ ਆ ਕੰਮ ਕਾਰ, ਫਿਰ ਵਿਘਨ ਪੈ ਜਾਂਦਾ ਵਾ ਜਦੋਂ ਕੋਈ ਕੰਮ ਹੁੰਦਾ ਖਰਾਬ।
ਹਾਂਜੀ ਹਾਂਜੀ।
ਜਿੰਦਰ, ਮੈਂ ਕਿਹਾ ਰੋਟੀ ਬੜੀ ਲੇਟ ਹੀ ਕਰਤੀ ਅੱਜ।
ਹਾਂਜੀ। ਰੋਟੀ ਥੋੜੀ ਜਿਹੀ ਲੇਟ ਹੋ ਗਈ ਹੈ, ਸ਼ਰਨ ਨੂੰ ਲੈ ਕੇ ਗਈ ਆ ਨਾ, ਉੱਥੇ ਟਾਈਮ ਵੱਧ ਲੱਗ ਗਿਆ।
ਹਾਂ, ਅੱਛਾ ਅੱਛਾ, ਚਲ ਉਹ ਤਾਂ ਗੱਲ ਤੇਰੀ ਠੀਕ ਆ। ਉਦਾਂ ਕੁੜੀ ਠੀਕ ਆ?
ਖੁਸ਼ਖਬਰੀ ਆ।
ਅੱਛਾ, ਚਲ ਮਹਾਰਾਜ ਕਿਰਪਾ ਕਰੇ ਕਿਤੇ ਸਾਡੇ ਘਰ ਵੀ ਕਿਤੇ ਰੌਣਕ ਬਣ ਜੇ ਕਿਤੇ ਹੈਂ।
ਆਹੋ। ਦੱਸ ਤੇ ਉਹ ਕੱਲ ਹੀ ਨਰਸ ਗਈ ਸੀ ਥੋੜਾ ਥੋੜਾ, ਉਹ ਕਹਿੰਦੀ ਪੱਕਾ ਪਤਾ ਅੱਜ ਬੁਲਾਉਂਦੀ ਹੀ ਲੱਗੇਗਾ।
ਹਾਂ
ਤੇ ਹੁਣ ਉਹਨੇ ਆਖਿਆ ਵੀ ਬਿਲਕੁਲ ਤੂੰ ਠੀਕ ਆ ਤੇ ਇਹਦਾ ਜਾਣੀ ਕਿ ਧਿਆਨ ਰੱਖਿਓ ਵੀ ਕੰਮ ਕਰਨਾ ਕਰਦੇ ਤਾਂ ਮੈਂ ਨਹੀਂ ਉਹਨੂੰ ਕੰਮ ਕਰਦਾ।
ਅੱਛਾ। ਚੱਲ ਤੂੰ ਨਾ ਡਾਇਆ ਕਰ, ਆਪ ਕੰਮ ਕਰ ਲਿਆ ਕਰ।
ਮੈਂ ਨਵ ਨੂੰ ਕਿਹਾ ਵਾ, ਉਹ ਆਂਦੀ ਕੋਈ ਨਹੀਂ ਮੈਂ ਨਾਲ ਕਰਾ ਦਿਆ ਕਰਾਂਗੀ।
ਹਾਂ ਤੇ ਹੋਰ ਕੋਈ ਗੱਲ ਨੀ, ਚੱਲ ਫਿਰ ਕਰ ਰੋਟੀ ਦਾ ਤੇ ਲਿਆ।
ਬਸ ਸਬਜ਼ੀ ਮੇਰੀ ਬਣੀ ਆ ਤੇ ਮੈਂ ਆਟਾ ਗੁੰਨ ਗਈ ਹਾਂ ਜਾਣ ਲੱਗੀ ਤੇ ਮੈਂ ਝੱਟ ਫੁਲਕੇ ਲਾ ਲਈ, ਤੁਸੀਂ ਬਹੁਤ ਚੱਲ ਕੇ ਦੋ ਕੁ ਭਾਂਡੇ ਧੋ ਕੇ ਆ ਗਈ।
ਆ ਜਾ ਆ ਜਾ ਫਿਰ ਹੈਂ।
ਹਾਂਜੀ।